ਮੱਖਣੋਂ ਮਲਾਈ ਦੇ ਉਹ ਡੂਨਿਓ, ਚੰਨ ਜਿਹਾ ਯਾਰ ਨੀ ਰਸਾਈ ਦਾ। ਨਿੱਕੀ ਨਿੱਕੀ ਗੱਲ ਪਿੱਛੇ ਸੋਹਣਿਓ, ਕਦੇ ਗੁੱਸਾ ਗਿਲਾ ਨੀ ਮਨਾਈ ਦਾ। ਮੱਖਣੋਂ ਮਲਾਈ ਦੇ ਉਹ ਡੂਨਿਓ, ਚੰਨ ਜਿਹਾ ਯਾਰ ਨੀ ਰਸਾਈ ਦਾ।
ਮਨ ਹਾਂ।
ਰੱਬ ਵੱਲੋਂ ਮਨ ਚ ਆ ਜਾਂਦੀਆਂ ਨੇ। ਕੋਈ ਮੈਂ ਕੰਪਿਊਟਰ ਨਾਲ ਲਿਖ ਕੇ ਨਹੀਂ ਬਣਾਉਂਦਾ, ਕੋਈ ਕਿਸੇ ਨੂੰ ਸੋਚ ਕੇ ਨਹੀਂ ਬਣਾਉਂਦਾ, ਜਾਣੀ ਕਿ ਤੁਰੇ ਜਾਂਦੇ ਨੇ, ਉਹਨੀ ਸਰਸਵਤੀ ਨੇ ਆਪਦੀ ਜੋਤ ਛੱਡ ਦੇਣੀ ਹੈ।
ਹਾਂ। ਹਾਂ ਹਾਂ।
ਉਹਦੀ ਮਿਹਰ ਨਾਲ ਹੀ ਕੋਈ ਨਾ ਕੋਈ ਗੀਤ ਜਾਣੀ ਕਿ ਤਿਆਰ। ਤੇ ਜੇ ਰਿਹਾ ਪਹਿਲਾਂ ਤੋਂ ਪਿੱਛੇ ਨੂੰ ਤੁਰਿਆ ਜਾਂਦਾ, ਪਤਾ ਨਹੀਂ ਕਿਸਮਤ ਦੀ ਗੱਲ ਆ ਤੇ ਪਤਾ ਨਹੀਂ ਕੀ ਚੱਕਰ ਆ ਰੱਬ ਦੀ ਮਿਹਰ ਦੀ, ਪਰ ਜਿਹੜਾ ਉਹਦੇ ਰੱਬ ਨੂੰ ਮੰਨਣ ਵਾਲਾ ਉਹ ਬੰਦਾ ਹਮੇਸ਼ਾ ਪਿੱਛੇ ਨੂੰ ਜਾਂਦਾ।
ਹਾਂ ਹਾਂ ਹਾਂ।
ਇਹ ਦੇਖ ਲਓ, ਜਦੋਂ ਆਪਾਂ ਬਾਬੇ ਨੂੰ ਮੰਨਦੇ ਆ ਜਾਂ ਕਿਸੇ ਦੇ ਮੱਥਾ ਟੇਕਦੇ ਆ, ਬੰਦਾ ਪਿੱਛੇ ਨੂੰ ਤੁਰਿਆ, ਉਹਨੂੰ ਮੂਹਰੇ ਟਾਈਮ ਨਹੀਂ ਦਿੰਦਾ, ਹੌਲੀ ਹੌਲੀ ਕਿਤੇ ਬੱਲੇ ਲੱਗ।
ਲੱਗਦੇ ਟਾਈਮ ਨਹੀਂ ਇਹ ਗੀਤ ਜਾਣੀ ਕਿ ਹੁਣ ਅੰਦਾਜ਼ਾ ਲੈ ਲਿਆ।
ਸਰ ਮੇਰੇ ਕੋਲੇ ਚਾਰ ਪੰਜ ਸੌ ਗੀਤ ਆਪਣਾ ਬਣਾਇਆ ਹੋਇਆ, ਜਦੋਂ ਮੈਂ ਦਸ ਸਾਲ ਦੀ ਉਮਰ ਦਾ ਸੀ ਉਦੋਂ ਦਾ ਇਹ ਕੰਮ 'ਚ ਪਿਆ ਤੇ ਬਸ ਪੀਰਾਂ ਫਕੀਰਾਂ ਨੂੰ ਮੰਨਦਾ।
ਹਾਂ। ਅੱਛਾ। ਕਈ ਜਿਨ੍ਹਾਂ ਨੂੰ ਗਾਉਣਾ ਵੀ ਨਹੀਂ ਆਉਂਦਾਗਾ, ਲੋਕੀ ਉਹਨੂੰ ਪ੍ਰਮੋਟ ਕਰ ਦਿੰਦੇ ਆ, ਉਦੋਂ ਫਿਰ ਮਨ ਦੁਖਦਾ ਫਿਰ ਉਦੋਂ।
ਹਾਂ ਸਰ, ਹਾਂ ਸਰ, ਹਾਂ ਸਰ, ਇਹ ਦੁਖਦਾ ਫਿਰ ਮਨ ਤਾਂ, ਕਈ ਵਾਰੀ ਟਾਈਮ ਵੀ ਨਹੀਂ ਦਿੰਦੇ, ਬਹਾ ਕੇ ਮੋੜ ਦਿੰਦੇ ਅਗਲੇ।
ਹਾਂ ਹਾਂ।
ਜਿਵੇਂ ਪੱਕੇ ਸੀ ਵਿਸਾਖੀ, ਇਹ ਆਪਣਾ ਟਹਿਣੇ ਵਾਲਾ ਸੀ ਆਪਣਾ ਇਹ ਟਹਿਣਾ, ਉਹਨਾਂ ਨੇ ਮੈਨੂੰ ਬਾਹਰ ਰੱਖਿਆ।
ਹਾਂ।
ਮੈਂ ਰੋਟੀ ਖਾਣ ਵੀ ਜਾਂਦਾ ਸੀ ਤਾਂ, ਵੀਰੇ ਬਹਿ ਜਾ ਤੂੰ, ਤੈਨੂੰ ਟਾਈਮ ਮਿਲੂਗਾ, ਵੀਰੇ ਬਹਿ ਜਾ ਤੂੰ, ਮੈਨੂੰ ਟਾਈਮ ਟਾਈਮ ਮਿਲੂ। ਆਥਣ ਹੋ ਗਿਆ ਪਰ ਉਹਨਾਂ ਨੇ ਮੈਨੂੰ ਟਾਈਮ ਹੋਰ ਕਲਾਕਾਰਾਂ ਨੂੰ ਦਿੰਦੇ ਰਹੇ।
ਹਾਂ। ਉਹ ਫਿਰ ਜਾਣੀ ਕਿ ਦੁੱਖ ਹੁੰਦਾ ਨਾ।
ਹਾਂ।
ਲਿਖਦੇ ਹੋ ਇਹ ਫਿਰ ਜਿਵੇਂ ਪੁਰਾਣੇ ਜੋ ਦੁਰਗਾ ਰੰਗੀਲਾ ਸੁਣਦੇ ਸੀਗੇ, ਅਹ ਰਸੀਲਾ ਸੁਣਦੇ ਸੀ, ਜਾਂ ਉਹ ਜ- ਉਹੀ ਸੁਣਦੇ ਕਿ ਅੱਜ ਅੱਜ ਦੇ ਜ਼ਮਾਨੇ 'ਚ ਜਿਵੇਂ ਅਸਲੇ ਵਾਲੇ ਚੁੱਕ ਲਿਆ, ਹਥਿਆਰਾਂ ਵਾਲੇ ਚੁੱਕ ਲਿਆ, ਆਹ ਕਰ ਲਿਆ।
ਨਹੀਂ ਸਰ, ਇਹੋ ਜਿਹੇ ਨੀ ਮੈਂ ਗੀਤ ਤੇ ਇਹੋ ਜਿਹੇ ਨੀ ਲਿਖਦਾ, ਮੈਂ ਪਹਿਲਾਂ ਵਾਲੇ ਗੀਤ ਲਿਖਦਾ ਜਿਹੜੇ ਘਰਾਂ ਦੇ ਵਿੱਚ ਸੁਣੇ ਜਾਣ।
ਹਾਂ, ਜਿਵੇਂ ਕਿ ਪਰਿਵਾਰ ਕਹਿ ਸਕਦੇ ਹਾਂ ਜਾਂ ਵਧੀਆ ਜਿਵੇਂ ਹੁਣ ਜਿਵੇਂ ਗੱਲਬਾਤ ਕਰ
ਹਾਂ। ਦੁਸ਼ਮਣ ਤੇ ਅਤਵਾਰ ਨਾ ਕਰੀਏ, ਸੀਨੇ ਛੁਰੀ ਚਲਾਵੇ, ਮੂੰਹ ਦਾ ਮਿੱਠਾ ਦਿਲ ਦਾ ਜ਼ਾਲਮ, ਪਾਪੀ ਪਾਪ ਕਮਾਵੇ, ਬੇਲੀਓ ਪਾਪੀ ਪਾਪ ਕਮਾ, ਹਾਣੀਓ ਪਾਪੀ ਪਾਪ ਕਮਾਵੇ।
ਗਾਣੇ ਵਧੀਆ ਤੁਸੀਂ ਸੱਭਿਆਚਾਰ ਲਿਖਦੇ ਹੋ ਤੇ ਅਹ, ਕਿਸੇ ਨੇ ਪਹੁੰਚ ਜਾਂ ਕਿਸੇ ਨੂੰ ਤੁਸੀਂ ਤੁਸੀਂ ਕਿਸੇ ਤੱਕ ਪਹੁੰਚ ਕੀਤੀ ਹੋਵੇ?
ਸਰ ਮੈਂ ਭੇਜਦਾ ਰਿਹਾ, ਮੈਂ ਗੀਤ ਦਿੱਤੇ ਸੀ ਕਲਾਕਾਰ ਨੂੰ, ਵੈਸੇ ਨਾ ਕੱਢ ਦਿੰਦੇ ਸਿਰ ਵਿੱਚੋਂ। ਸਰ ਪਕਾਈ ਕੀਤੀ ਦਾ ਕੋਈ ਫਾਇਦਾ ਨਹੀਂ, ਪਰ ਦਿਲ ਟੁੱਟ ਜਾਂਦਾ ਬੰਦੇ ਦਾ।
ਅੱਛਾ।
ਕਰ ਦੂੰਗਾ, ਕੈਸ਼ਟ ਕਰ ਦੂੰਗਾ ਪੈਸੇ।
ਹੂੰ
ਆਨੰਦ ਕੰਪਨੀ ਵਾਲਿਆਂ ਨੂੰ ਮਿਲਿਆ ਸੀ ਮੈਂ ਉਦੋਂ, ਆਨੰਦ ਕੰਪਨੀ ਵਾਲਾ ਡੇਢ ਲੱਖ ਰੁਪਇਆ ਮੰਗਦੇ, ਪਰ ਡੇਢ ਲੱਖ ਰੁਪਇਆ ਮੈਥੋਂ ਨਹੀਂ ਬਣਿਆ।
ਹੂੰ ਹੂੰ
ਘਰਦਿਆਂ ਕੋਲੇ ਮੈਂ ਗੱਲ ਕੀਤੀ, ਘਰਦਿਆਂ ਚੱਲ ਤੈਨੂੰ ਬਾਹਰ ਭੇਜ ਦਿੰਦੇ ਆ, ਜਦੋਂ ਤੂੰ ਬਾਹਰੋਂ ਆ ਗਿਆ ਉਦੋਂ ਤੇਰਾ ਆ ਕੇ ਲਾ ਕੇ ਪੈਸੇ ਲਾ ਲਿਆ।
ਵੀ ਫਿਰ ਆ ਕਰਾ ਦੇ। ਹਾਂ,
ਫਿਰ ਵੀ ਤੁਹਾਨੂੰ ਪਤਾ ਲਾ ਲੋ ਕੇ ਨਹੀਂ ਬਣੀ ਗੱਲ।
ਕੰਮ ਕਰ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਕਿਹਾ ਜਾਂਦਾ ਕਿ ਬੱਚੇ ਕੋਰਾ ਕਾਗਜ਼ ਹੁੰਦੇ ਨੇ, ਪਰ ਜਿਵੇਂ ਜਿਵੇਂ ਦੁਨੀਆ ਵਿੱਚ ਵਿਚਰਦੇ ਨੇ ਤਾਂ ਉਹਨਾਂ ਦੇ ਵਿੱਚ ਜਿਹੜਾ ਟੈਲੈਂਟ ਹੁੰਦਾ ਉਹ ਬਾਹਰ ਆਉਂਦਾ, ਪਰ ਕਈ ਵਾਰ ਕੋਈ ਟੈਲੈਂਟ ਹੁੰਦਾ ਉਹ ਦਬਿਆ ਰਹਿ ਜਾਂਦਾ। ਇੱਕ ਅਜਿਹੀ ਸ਼ਖਸ ਨਾਲ ਤੁਹਾਨੂੰ ਅਸੀਂ ਅੱਜ ਮਿਲਾ ਰਹੇ ਹਾਂ ਜੋ ਫਰੀਦਕੋਟ ਦੇ ਰਹਿਣ ਵਾਲਾ ਹੈ, ਧਰਮਵੀਰ, ਜਿਸ ਨੂੰ ਲਿਖਣ ਅਤੇ ਗਾਉਣ ਦਾ ਸ਼ੌਂਕ ਹੈ, ਪਰ ਆਰਥਿਕ ਤੰਗੀਆਂ ਕਰਕੇ ਕਿਤੇ ਨਾ ਕਿਤੇ ਉਹ ਪਛੜਿਆ ਰਹਿ ਗਿਆ। ਅੱਜ ਮਿਲਾਉਣੇ ਆ, ਸਵਾਗਤ ਕਰਦੇ ਆ। ਧਰਮਵੀਰ ਜੀ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਸਤਿ ਹਾਂ ਸਰ, ਠੀਕ ਹੈ।
ਹੋਰ ਠੀਕ ਠਾਕ ਹੋ? ਹਾਂ, ਗੱਲ ਕਰੀਏ ਤੁਹਾਡੇ, ਆਪਾਂ ਪਹਿਲਾਂ ਸਟਾਰਟਿੰਗ ਜ਼ਿੰਦਗੀ ਤੋਂ ਹੀ ਕਰੀਏ ਤੇ ਪੜ੍ਹੇ ਪੁੜੇ ਕਿਵੇਂ ਆ ਤੇ ਕੀ ਅ, ਜ਼ਿੰਦਗੀ ਦਾ ਤੁਹਾਡਾ ਹੈਗਾ ਜੀ?
ਹਾਂਜੀ ਸਰ। ਸਰ ਥੋੜ੍ਹਾ ਹੀ ਪੜ੍ਹਿਆ ਮੈਂ, ਇੰਨੀਆਂ ਪੜ੍ਹਿਆ ਨਹੀਂ ਆ, ਗਰੀਬੀਆਂ ਗਰੀਬ ਦੀ ਤੰਗੀਆਂ ਕਰਕੇ ਵੀ ਮੈਨੂੰ ਅੱਗੇ ਨਹੀਂ ਪੜ੍ਹਾਈ ਦਾ ਵੱਲ ਬਖ।
ਹਾਂ ਹਾਂ।
ਬਸ ਲਿਖਣ ਦਾ ਜਿਵੇਂ ਸਰਸਵਤੀ ਦੀ ਮਿਹਰ ਆ, ਪੀਰਾਂ ਫਕੀਰਾਂ ਦੀ ਮਿਹਰ ਆ, ਸਾਡੇ ਦਾਤਿਆਂ ਦੀ, ਉਹਨਾਂ ਨੇ ਮੈਨੂੰ ਆਪਣੀ ਸ਼ਕਤੀ ਦੇ ਨਾਲ ਕੁਛ ਲਾਈਨਾਂ ਦਿੱਤੀਆਂ ਜਿਹੜੀਆਂ ਮੈਂ ਆਪ ਹੀ ਆਟੋਮੈਟਿਕ ਹੀ ਮੇਰੇ ਰੱਬ ਵੱਲੋਂ ਮਨ ਚ ਆ ਜਾਂਦੀਆਂ ਨੇ।
ਹਾਂ। ਹਾਂ। ਮਨ ਹਾਂ।
ਕੋਈ ਮੈਂ ਕੰਪਿਊਟਰ ਨਾਲ ਲਿਖ ਕੇ ਨਹੀਂ ਬਣਾਉਂਦਾ, ਕੋਈ ਕਿਸੇ ਨੂੰ ਸੋਚ ਕੇ ਨਹੀਂ ਬਣਾਉਂਦਾ, ਜਾਣੀ ਕਿ ਤੁਰੇ ਜਾਂਦੇ ਨੇ, ਉਹਨੇ ਸਰਸਵਤੀ ਨੇ ਆਪਦੀ ਜੋਤ ਛੱਡ ਦੇਣੀ ਹੈ, ਉਹਦੀ ਮਿਹਰ ਨਾਲ ਹੀ ਕੋਈ ਨਾ ਕੋਈ ਗੀਤ ਜਾਣੀ ਕਿ ਤਿਆਰ ਹੋ।
ਹਾਂ। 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 ਤੁਰਿਆ ਜਾਂਦੇ।
ਹਾਂ, ਤੁਰਿਆ ਜਾਂਦਾ ਸਰ, ਤਿਆਰ ਹੋ।
ਹੂੰ। ਕਿੰਨੇ ਕੁ ਗੀਤ ਜਾਣੀ ਕਿ ਹੁਣ ਅੰਦਾਜ਼ਾ ਲੈ ਲਏ?
ਸਰ ਮੇਰੇ ਕੋਲੇ ਚਾਰ ਪੰਜ ਸੌ ਗੀਤ ਆਪਣਾ ਬਣਾਇਆ ਹੋਇਆ, ਜਦੋਂ ਮੈਂ ਦਸ ਸਾਲ ਦੀ ਉਮਰ ਦਾ ਸੀ ਉਦੋਂ ਦਾ ਇਹ ਕੰਮ 'ਚ ਪਿਆ।
ਹਾਂ। ਅੱਛਾ।
ਤੇ ਬਸ ਪੀਰਾਂ ਫਕੀਰਾਂ ਨੂੰ ਮੰਨਦਾ, ਸਾਰਿਆਂ ਨੂੰ, ਦਸਵੇਂ ਪਾਤਸ਼ਾਹ ਨੂੰ ਮੰਨਦਾ, ਸਰਸਵਤੀ ਨੂੰ ਮੰਨਦਾ।
ਹਾਂ। ਕਿੰਨੀ ਕੁ ਉਮਰ ਹੈਗੀ ਤੁਹਾਡੀ?
ਸਰ ਮੇਰੀ ਹੈਗੀ ਪੈਂਤੀ ਸਾਲ ਦੀ ਉਮਰ ਹੋ ਗਈ ਸਰ।
ਜਾਣੀ ਕਿ ਦਸ ਸਾਲ ਦੇ ਤੁਹਾਨੂੰ ਹੋ ਚੁੱਕੇ ਗਾਣੇ ਲੈ ਛਿਆਸੀ ਦਾ।
ਹਾਂ, ਉੱਨੀ ਸੌ ਛਿਆਸੀ ਦਾ ਜਨਮ ਸਰ ਮੇਰਾ ਜੀ।
ਹਾਂ, ਤੇ ਜਾਣੀ ਕਿ ਅਹ, ਫਿਰ ਉਦੋਂ ਬਾਅਦ ਦਸ ਸਾਲ ਦਾ ਤੁਹਾਨੂੰ ਰੁਝਾਨ ਸੀਗਾ ਗਾਣੇ ਵਾਲੇ ਪਾਸੇ?
ਹਾਂ ਸਰ, ਪਹਿਲਾਂ ਮੈਨੂੰ ਜਵਾਕ ਚੱਕ ਕੇ ਲੈ ਜਾਂਦੇ ਜੱਟਾਂ ਦੇ, ਪਹਿਲਾਂ ਆਪਣੇ ਗੀਤ ਚੱਲਦੇ ਹੁੰਦੇ ਸੀ ਆਪਣਾ ਦੁਰਗੇ ਰੰਗੀਲੇ ਦੇ, ਲਿਖ ਲਿਖ ਭੇਜਦੀ ਫੋਨ ਨਾਲ ਖਾਤੀ ਇਹੋ ਜਿਹੇ ਗੀਤ, ਜਾਂ ਆਪਣਾ ਕੁਲਦੀਪ ਮਾਣਕ ਦਾ ਗੀਤ ਸੀ, ਉਹ ਜਿਹੇ ਗੀਤ ਸੁਣ ਕੇ ਹੀ ਮੈਂ ਅੱਗੇ ਨੂੰ ਚਲਾ ਗਿਆ।
ਹੂੰ। ਹਾਂ। ਹਾਂ। ਹਾਂ।
ਮੁੜ ਕੇ ਆਪਣੇ ਗੀਤ ਲਿਖਣ ਲੱਗ ਗਿਆ ਮੈਂ।
ਹਾਂ।
ਕੁਛ ਮੁੰਡੇ ਦੁਆਰਿਆਂ ਤੋਂ ਸੀ, ਉਹਨਾਂ ਦੇ ਗੀਤ ਲਿਖੇ ਮੇਰੇ ਕੋਲੇ, ਉਹ ਵੀ ਗੀਤ ਹੈਗੇ, ਉਹਨਾਂ ਦੇ ਵੀ ਮਾੜੇ ਮੋਟੇ ਵਿੱਚ ਗਾਉਣਾ।
ਹਾਂ। ਨਹੀਂ, ਜਿਵੇਂ ਤੁਸੀਂ ਦੱਸਿਆ ਵੀ ਤੁਸੀਂ ਪੰਜਵੀਂ ਪੜ੍ਹੇ ਹੋ ਤੇ ਫਿਰ ਇੰਨੇ ਗਾਣੇ ਤੁਸੀਂ ਆਪ ਹੀ ਲਿਖ ਲਏ ਫਿਰ?
ਸਰ ਦਾਤੇ ਦੀ ਮਿਹਰ ਹੈ ਜੀ ਮੇਰੀ, ਆਪਣਾ ਕੋਈ ਨਹੀਂ ਜੀ, ਮੈਂ ਤਾਂ ਗਰੀਬ ਜਿਹਾ ਬੰਦਾ ਸਰ, ਗਰੀਬੀ ਕਰਕੇ।
ਹੂੰ। ਕਿਵੇਂ ਕਿਵੇਂ ਦਾ ਮਾੜਾ ਇੱਕ ਵਾਰੀ ਆਪਾਂ ਕਹੀਏ, ਫਿਰ ਆਪਾਂ ਗੱਲਬਾਤ ਹੋਰ ਕਰਦੇ ਹਾਂ। ਇੱਕ ਵਾਰੀ ਸਰੋਤਿਆਂ ਨੂੰ ਆਪਦੀ ਤੁਸੀਂ ਆਵਾਜ਼ ਸੁਣਾਓ ਵੀ ਕਿਵੇਂ ਦੇ ਗੀਤ ਤੁਸੀਂ ਲਿਖਦੇ ਹੋ।
ਠੀਕ ਹੈ। ਮੱਖਣੋਂ ਮਲਾਈ ਦੇ ਉਹ ਡੂਨਿਓ, ਚੰਨ ਜਿਹਾ ਯਾਰ ਨੀ ਰਸਾਈ ਦਾ, ਨਿੱਕੀ ਨਿੱਕੀ ਗੱਲ ਪਿੱਛੇ ਸੋਹਣਿਓ ਕਦੇ ਗੁੱਸਾ ਗਿਲਾ ਨੀ ਮਨਾਈਦਾ। ਮੱਖਣੋਂ ਮਲਾਈ ਦੇ ਉਹ ਡੂਨਿਓ, ਚੰਨ ਜਿਹਾ ਯਾਰ ਨੀ ਰਸਾਈ ਦਾ। ਕਦੇ ਕਦੇ ਲੰਘੋ ਸਾਡੇ ਕੋਲ ਦੀ, ਕੋਲ ਦੀ ਦਿਲਾਂ ਦੀ ਕੁੰਡੀ ਫੋਲਦੀ ਆ। ਕਦੇ ਕਦੇ ਲੰਘੋ ਸਾਡੇ ਕੋਲ ਦੀ, ਕੋਲ ਦੀ ਦਿਲਾਂ ਦੀ ਕੁੰਡੀ ਫੋਲਦੀ ਆ। ਲੰਘਦਿਆਂ ਹੋਇਆਂ ਸਦਾ ਸੱਜਣੋ ਪਿਆਰ ਨਾਲ ਹੱਥ ਜਿਹਾ ਹਲਾਈਦਾ। ਮੱਖਣੋਂ ਮਲਾਈ ਦੇ ਉਹ ਡੂਨਿਓ, ਚੰਨ ਜਿਹਾ ਯਾਰ ਨੀ ਰਸਾਈ ਦਾ।
ਨਹੀਂ, ਜਿਵੇਂ ਤੁਸੀਂ ਹੁਣ ਗਾਣੇ ਲਿਖਦੇ ਹੋ, ਇਹ ਫਿਰ ਜਿਵੇਂ ਪੁਰਾਣੇ ਜੋ ਦੁਰਗਾ ਰੰਗੀਲਾ ਸੁਣਦੇ ਸੀਗੇ, ਅਹ ਰਸੀਲਾ ਸੁਣਦੇ ਸੀ, ਜਾਂ ਉਹ ਜ- ਉਹੀ ਸੁਣਦੇ ਕਿ ਅੱਜ ਅੱਜ ਦੇ ਜ਼ਮਾਨੇ 'ਚ ਜਿਵੇਂ ਅਸਲੇ ਵਾਲੇ ਚੁੱਕ ਲਿਆ, ਹਥਿਆਰਾਂ ਵਾਲੇ ਚੁੱਕ ਲਿਆ, ਆਹ ਕਰ ਲਿਆ?
ਨਹੀਂ ਸਰ, ਇਹੋ ਜਿਹੇ ਨੀ ਮੈਂ ਗੀਤ ਤੇ ਇਹੋ ਜਿਹੇ ਨੀ ਲਿਖਦਾ ਮੈਂ, ਪਹਿਲਾਂ ਵਾਲੇ ਗੀਤ ਲਿਖਦਾ ਜਿਹੜੇ ਘਰਾਂ ਦੇ ਵਿੱਚ ਸੁਣੇ ਜਾਣਾ, ਬੁੜੀਆਂ ਵੀ ਬਹਿ ਕੇ ਸੁਣਨ, ਸਾਡੇ ਧੀਆਂ ਭੈਣਾਂ ਘਰਾਂ ਦੇ ਵਿੱਚ ਸੁਣਨ ਸਾਡੀਆਂ, ਅਸੀਂ ਇਹੀ ਚਾਹੁੰਦੇ ਹਾਂ।
ਹਾਂ, ਜਿਵੇਂ ਕਿ ਪਰਿਵਾਰ ਕਹਿ ਸਕਦੇ ਹਾਂ ਜਾਂ ਵਧੀਆ ਜਿਵੇਂ ਹੁਣ ਜਿਵੇਂ ਗੱਲਬਾਤ ਕਿ ਟੂਕ ਟੂਕ ਕਰ। ਹਾਂ। ਹਾਂ।
ਯਾਨੀ ਕਿ
ਤੇ ਹੁਣ ਕੋਈ ਨਵਾਂ ਜਾਂ ਕੋਈ ਅੱਜ ਦੇ ਹਾਲਾਤਾਂ ਤੇ ਕੋਈ ਲਿਖਿਆ ਹੋਵੇ?
ਹਾਂ ਲਿਖਿਆ, ਦੁਸ਼ਮਣ ਤੇ ਐਤਬਾਰ ਨਾ ਕਰੀਏ ਸੀਨੇ ਛੁਰੀ ਚਲਾਵੇ।
ਹਾਂ।
ਆ ਅੱਜ ਕੱਲ੍ਹ ਦੇ ਹਾਲਾਤਾਂ ਦਾ ਹੈ ਧਾਰਮਿਕ ਆ।
ਹਾਂ।
ਉਹ ਦੁਸ਼ਮਣ ਤੇ ਐਤਬਾਰ ਨਾ ਕਰੀਏ ਸੀਨੇ ਛੁਰੀ ਚਲਾਵੇ, ਦੁਸ਼ਮਣ ਤੇ ਐਤਬਾਰ ਨਾ ਕਰੀਏ ਸੀਨੇ ਛੁਰੀ ਚਲਾਵੇ। ਮੂੰਹ ਦਾ ਮਿੱਠਾ ਦਿਲ ਦਾ ਜ਼ਾਲਮ ਪਾਪੀ ਪਾਪ ਕਮਾਵੇ, ਬੇਲੀਓ ਪਾਪੀ ਪਾਪ ਕਮਾ, ਹਾਣੀਓ ਪਾਪੀ ਪਾਪ ਕਮਾਵੇ। ਉਹ ਮੂਹਰੋਂ ਦੁਸ਼ਮਣ ਸਿਰ ਤੇ ਚੜਦਾ ਸੀਸ ਕਦੇ ਨੀ ਝੁਕਾਉਣਾ, ਮੂਹਰੋਂ ਦੁਸ਼ਮਣ ਸਿਰ ਤੇ ਚੜਦਾ ਸੀਸ ਕਦੇ ਨੀ ਝੁਕਾਉਣਾ। ਨਾਮ ਗੁਰਾਂ ਦਾ ਲੈ ਕੇ ਆਪਾਂ ਸਿੱਖੀ ਸਿਦਕ ਨਿਭਾਉਣਾ, ਬੇਲ ਸਿੱਖੀ ਸਿਦਕ ਨਿਭਾਉਣਾ, ਹਾਣੀਓ ਸਿੱਖੀ ਸਿਦਕ ਨਿਭਾਉਣਾ।
ਉਹ ਦੇਸ਼ ਦੀ ਖਾਤਰ ਊਧਮ ਸਿੰਘ ਨੇ ਲੰਡਨ ਦੇ ਵਿੱਚ ਜਾ ਕੇ, ਦੇਸ਼ ਦੀ ਖਾਤਰ ਊਧਮ ਸਿੰਘ ਨੇ ਲੰਡਨ ਦੇ ਵਿੱਚ ਜਾ ਕੇ ਜਾ ਠੋਕਿਆ ਅੰਗਰੇਜ਼ ਨੂੰ, ਕਹਿੰਦੇ ਨਾਮ ਗੁਰਾਂ ਦਾ ਧਿਆ ਕੇ ਬੇਲੀਓ, ਗੁਰਾਂ ਦਾ ਧਿਆ ਕੇ ਹਾਣੀਓ, ਨਾਮ ਗੁਰਾਂ ਦਾ ਧਿਆ ਕੇ।
ਯਾਨੀ ਕਿ ਇਹ ਅ, ਸ਼ੁਰੂ ਤੋਂ ਫਿਰ ਉਸ ਸ਼ੌਂਕ ਪੈ ਗਿਆ ਤੁਹਾਨੂੰ ਇਹਦਾ ਗਾਣੇ। ਤੇ ਫਿਰ ਗਾ- ਜਿਵੇਂ ਤੁਸੀਂ ਗਾਣੇ ਲਿਖਦੇ ਹੋ, ਗਾਣੇ ਵਧੀਆ ਤੁਸੀਂ ਸੱਭਿਆਚਾਰ ਲਿਖਦੇ ਹੋ, ਤੇ ਅ, ਕਿਸੇ ਨੇ ਪਹੁੰਚ ਜਾਂ ਕਿਸੇ ਨੂੰ ਤੁਸੀਂ ਤੁਸੀਂ ਕਿਸੇ ਤੱਕ ਪਹੁੰਚ ਕੀਤੀ ਹੋਵੇ?
ਸਰ ਮੈਂ ਭੇਜਦਾ ਰਿਹਾ, ਮੈਂ ਗੀਤ ਦਿੱਤੇ ਸੀ ਕਲਾਕਾਰ ਨੂੰ, ਵੈਸੇ ਨਾ ਕੱਢ ਦਿੰਦੇ ਸਿਰ ਵਿੱਚੋਂ। ਫਿਰ ਪਕਾਈ ਕੀਤੀ ਦਾ ਕੋਈ ਫਾਇਦਾ ਨਹੀਂ, ਫਿਰ ਦਿਲ ਟੁੱਟ ਜਾਂਦਾ ਬੰਦਾ।
ਅੱਛਾ। ਕਿੰਨੇ ਕੁ ਗਾਣੇ ਨੇ ਦੇ ਚੁੱਕੇ ਹੋ ਤੁਸੀਂ?
ਗਾਣੇ ਮੈਂ ਗੋਰੇ ਚੱਕ ਵਾਲੇ ਨੂੰ, ਬਲਕਾਰ ਸਿੱਧੂ ਵਾਲੇ ਨੂੰ ਗੀਤ ਬਹੁਤ ਦਿੰਦਾ ਰਿਹਾ ਉਹ, ਪਰ ਇਹਨਾਂ ਨੇ ਗੀਤ ਗਾਏ ਨਹੀਂ ਮੇਰੇ।
ਹਾਂ। ਨਹੀਂ ਗਏ?
ਹਾਂਜੀ।
ਤੇ ਜਾਂ ਜਿਨ੍ਹਾਂ ਨੇ ਗਾਏ ਉਹਨਾਂ ਨੇ ਫਿਰ ਤੁਹਾਡਾ ਨਾਂ ਨਹੀਂ ਪਾਇਆ?
ਨਾ ਨਹੀਂ ਪਾਇਆ ਸਰ।
ਤੇ ਤੁਸੀਂ ਜਿਵੇਂ ਅੱਜ ਕੱਲ੍ਹ ਸੋਸ਼ਲ ਮੀਡੀਆ ਜ਼ਮਾਨਾ, ਪਰ ਸੋਸ਼ਲ ਮੀਡੀਆ ਤੇ ਕੋਈ ਬਣਾਇਆ ਆਪਦਾ ਅਕਾਊਂਟ, ਤੇ ਗਾਉਣੇ ਹੁੰਦੇ ਕਿ ਨਹੀਂ?
ਸਰ ਅੱਜ ਕੱਲ੍ਹ ਜਿਸੇ ਕੋਲੇ ਜਾਂਦੇ ਬਠਿੰਡੇ ਦੇ ਇੱਕ ਉਹ ਪੈਸੇ ਮੰਗਦੇ ਸਾਰੇ, ਹੁਣ ਪੈਸੇ ਵਾਲੀ ਤੰਗੀ ਚੱਲਦੀ ਤੁਹਾਨੂੰ ਪਤਾ।
ਹੂੰ ਹੂੰ ਨਹੀਂ, ਤੂੰ ਮੈਨੂੰ ਵੀ ਕਿਹਾ ਸੀ ਤੂੰ ਕਿ ਬਾਈ ਪੈਸੇ ਲੈ ਲਏ ਹਨਾ।
ਹਾਂ, ਦਿਹਾੜੀ ਦੱਪੇ ਤੇ ਕਰਦੇ ਆ, ਟਾਈਮ ਪਾਸ ਕਰਦੇ ਆ ਸਰ।
ਹਾਂ ਨਹੀਂ ਹਾਂ।
ਦਿਹਾੜੀ ਕਦੇ ਲੱਗ ਜਾਂਦੀ ਹੈ, ਕਦੇ ਨਹੀਂ ਲੱਗ ਜਾਂਦੀ।
ਨਹੀਂ ਤੇ ਹੁਣ ਜਿਵੇਂ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦਾ ਕੀ ਸਥਿਤੀ ਤੁਹਾਡੀ ਹੈਗੀ ਆ, ਕਿਵੇਂ?
ਪ੍ਰਵਾਸੀ ਸੀ ਸਰ, ਮੈਂ ਪਹਿਲਾਂ ਦੋ ਹਜ਼ਾਰ ਪੰਜ ਚ ਬਾਹਰ ਗਿਆ ਸੀ, ਵੱਡੇ ਭਰਾ ਨੇ ਪੈਸੇ ਲਾਏ ਸੀ ਮੇਰੇ ਤੇ ਮੈਂ ਬਾਹਰ ਚਲਾ ਗਿਆ ਸੀ।
ਹਾਂ।
ਉਦੋਂ ਬਾਅਦ ਬਾਹਰੋਂ ਆਇਆ ਮੈਂ ਤੇ ਉਧਰ ਤਨਖਾਹ ਘੱਟ ਹੁੰਦੀ ਸੀ, ਉਧਰ ਤੇਰਾਂ ਰੁਪਏ ਸੀ ਉਸ ਵੇਲੇ ਦੋ ਹਜ਼ਾਰ ਪੰਜ ਚ ਦੁਬਈ ਦੇ ਵਿੱਚ, ਤੇਰਾਂ ਰੁਪਏ ਉਹਦੀ ਕਰੰਸੀ ਸੀ।
ਅੱਛਾ। ਹੂੰ।
ਤੇ ਮੈਂ ਤਿੰਨ ਸਾਲ ਲਾ ਕੇ ਪੈਸੇ ਪੂਸੇ ਤਾਂ ਲਾਤੇ ਸੀ ਸਾਰੇ।
ਹੂੰ।
ਮੈਂ ਸੋਚਿਆ ਸੀ ਵੀ ਆ ਕੇ ਆਪਣਾ ਕੋਈ ਗੀਤ ਕਰ ਦੂੰਗਾ, ਕੈਸਟ ਕਰ ਦੂੰਗਾ ਪੈਸੇ।
ਹੂੰ
ਆਨੰਦ ਕੰਪਨੀ ਵਾਲਿਆਂ ਨੂੰ ਮਿਲਿਆ ਸੀ ਮੈਂ ਉਦੋਂ, ਆਨੰਦ ਕੰਪਨੀ ਵਾਲੇ ਡੇਢ ਲੱਖ ਰੁਪਇਆ ਮੰਗਦੇ, ਪਰ ਡੇਢ ਲੱਖ ਰੁਪਇਆ ਮੈਥੋਂ ਨਹੀਂ ਬਣਿਆ।
ਹੂੰ। ਹੂੰ।
ਘਰਦਿਆਂ ਕੋਲੇ ਮੈਂ ਗੱਲ ਕੀਤੀ, ਘਰਦਿਆਂ ਚੱਲ ਤੈਨੂੰ ਬਾਹਰ ਭੇਜ ਦਿੰਦੇ ਆ, ਜਦੋਂ ਤੂੰ ਬਾਹਰੋਂ ਆ ਗਿਆ ਉਦੋਂ ਤੇਰਾ ਆ ਕੇ ਲਾ ਕੇ ਪੈਸੇ ਲਾ ਦਿਆ।
ਵੀ ਫਿਰ ਆ ਕੇ ਕਰਾ ਦੇ। ਹਾਂ।
ਫਿਰ ਵੀ ਤੁਹਾਨੂੰ ਪਤਾ ਲਾ ਲੋ ਕਿ ਨਹੀਂ ਬਣੀ ਗੱਲ, ਟਾਈਮ ਪਾਸ ਮਸਾਂ ਹੀ ਹੋਇਆ ਸਰ।
ਕੰਮ ਕਰ ਮਿਲ।
ਮੈਂ ਮੈਂ ਆਸ- ਆਸਰਾ ਤੱਕੀ ਜਾਂਦਾ ਰਹਿੰਦਾ, ਇਹ ਤੁਹਾਡੀ ਮਿਹਰਬਾਨੀ ਆ ਜਿਹੜਾ ਤੁਸੀਂ ਮੇਰੇ ਤੇ ਮਿਹਰ ਕੀਤੀ ਆ।
ਹਾਂ। ਨਹੀਂ, ਮੈਂ ਉਹੀ ਨਾ ਆਪਣੀ ਗੱਲ ਹੋਈ ਸੀ, ਮੈਂ ਚਲੋ ਬਾਈ ਦੀ ਕੋਸ਼ਿਸ਼ ਕਰਦੇ ਹਾਂ ਵੀ ਨਾ ਵੀ ਜੇ ਜੇਕਰ ਸਾਡੀ ਇੱਕ ਵੀਡੀਓ ਨਾਲ ਤੇਰਾ ਭਲਾ ਹੁੰਦਾ ਤੇ ਮੈਂ ਨਾਲ ਸਾਨੂੰ ਕੋਈ ਹਨਾ, ਕਈ ਵਾਰ ਕੋਈ ਲੱਗਦਾ, ਕਈ ਵਾਰ ਵੀਡੀਓ ਵੇਖ ਕੇ ਅਗਲਾ ਕੋਈ ਅ, ਗੀਤਕਾਰ ਕੋਈ ਕਰ ਰਿਹਾ ਨਾ, ਚਲੋ ਖਰਚਾ ਪਾਣੀ ਤੇਰਾ ਪੁੱਤਰ ਪੈਂਦਾ, ਤੇ ਫਿਰ ਸਮਾਂ ਜੋ ਲਿਖਦਾ ਤੁ- ਆ- ਆਪ ਲਿਖ ਕੇ ਰੱਖਦਾ ਕਿ ਮਨ ਦੇ ਵਿੱਚ ਦਿਮਾਗ ਦੇ ਵਿੱਚ ਯਾਦ ਹੈ?
ਹਾਂ, ਨਹੀਂ ਭੈਣ ਭਰਾ, ਹਾਂ ਮਨ ਦੇ ਵਿੱਚ ਵੀ ਰਹਿ ਜਾਂਦਾ ਸਰ, ਕੁਛ ਲਿਖ ਕੇ ਵੀ ਰੱਖੇ ਹੋਏ ਆ ਘਰੇ ਆਪਣੇ, ਲਿਖ ਕੇ ਵੀ ਰਜਿਸਟਰਾਂ ਤੇ ਰੱਖੇ ਆ।
ਹਾਂ। ਹਾਂ।
ਮੈਂ ਵਿਸਾਖੀ ਤੇ ਵੀ ਲਾ ਕੇ ਆਇਆ ਬਾਗੇ ਆਪਣੇ ਪੱਕੇ, ਫਿਰ ਕੰਮਿਆਣਾ ਗੇਟ, ਫਿਰ ਆਪਣੇ ਬਾਬੇ ਦੀ ਚਾਦਰ ਚੜਾਈ ਸੀ ਰੋਡੂ ਸ਼ਾਹ ਦੇ, ਉਦੋਂ ਵੀ ਕਵਾਲਾਂ ਨੇ ਮੈਨੂੰ ਆਵਾਜ਼ ਮਾਰ ਲਈ ਸੀ, ਮੈਂ ਉਦੋਂ ਵੀ ਉਹਨਾਂ ਦੇ ਨਾਲ ਜਾਣ ਕੇ ਅੰਦਰ ਗਾਉਂਦਾ ਰਿਹਾ, ਚਾਦਰ ਚੂਦਰ ਚੜਾਈ ਨਾਲ।
ਹੂੰ। ਹੂੰ। ਹਾਂ। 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 ਹਾਂ, ਜਾਣੀ ਕਿ ਉਹ ਕਿਤੇ ਨਾ ਕਿਤੇ ਮਨ ਪੂਰਾ ਹੋ ਜਾਂਦਾ, ਪਰ ਪਰ ਉਹੀ ਨਾ, ਪਰ ਕਹਿ ਦਈਏ ਪੈਸਾ ਨਹੀਂ ਬਣਦਾ, ਜਾਣੀ ਕਿ ਹਾਂ, ਜਿਹੜਾ ਮ- ਮੰਨ ਲਾ ਸ਼ੌਂਕ ਆ, ਉਹ ਸ਼ੌਂਕ ਪੂਰਾ ਹੋ ਜਾਂਦਾ ਹੈ, ਪਰ ਪੈਸਾ ਨਹੀਂ ਮੇਨ ਪੂਰਾ ਹੁੰਦਾ ਨਾ।
ਟਾਈਮ ਲੱਗ ਜਾਂਦਾ। ਹਾਂ, ਪੈਸਾ ਨਹੀਂ ਬਣਦਾ ਸਰ। ਹਾਂ, ਸ਼ੌਂਕ, ਹਾਂ ਸ਼ੌਂਕ ਪੂਰਾ, ਪੈਸੇ ਦੀ ਲੋੜ ਵੀ ਨਹੀਂ। ਮੈਂ ਤਾਂ ਇੱਕ ਕਹਿਣਾ ਵੀ ਦਾਤੇ ਦੀ ਮਿਹਰ ਨਾਲ ਆਪਣੀ ਯਾਦਗਿਰੀ ਜੀ ਬਣ ਜੇ ਨਾ, ਹੋਰ ਕੁਛ ਨੀ ਗਾ, ਪੈਸੇ ਪੂਸੇ ਦੀ ਲੋੜ ਨਹੀਂ।
ਹਾਂ, ਯਾਦ। ਤੇ ਹੋਰ ਕੋਈ ਕੋਈ ਵੱਖਰਾ ਜਾਂ ਕੋਈ ਗੀਤ ਕੋਈ ਅਹ, ਲਿਖਿਆ ਹੋਵੇ ਕੁਛ ਵੀ, ਕਿਉਂਕਿ ਪਿਛਲੇ ਸਮੇਂ ਜਿਵੇਂ ਕਿਸਾਨ ਜਾਂ ਸਰਕਾਰ ਕੰਮ ਕਰੇ, ਇਦਾਂ ਦੇ ਕੋਈ ਗਾਣੇ ਲਿਖੇ ਆ ਕੋਈ ਕੋਈ ਨੋਕ?
ਨਹੀਂ ਜੀ, ਇੱਥੇ ਧਰਤੀ ਚਾਰੇ ਕੂਟ ਦੀ ਤੇ ਸੂਰਜ ਚੜ੍ਹਦਾ, ਮੇਰਾ ਸਤਜੁਗ ਸੱਚਾ ਸੋਹਣਿਓ ਕਲਯੁਗ ਨਾਲ ਲੜਦਾ।
ਹਾਂ।
ਸੁਣਾਓ।
ਸਭ।
ਇੱਥੇ ਧਰਤੀ ਚਾਰੇ ਕੂਟ ਦੀ, ਇੱਥੇ ਧਰਤੀ ਚਾਰੇ ਕੂਟ ਦੀ, ਜਿੱਥੇ ਸੂਰਜ ਚੜ੍ਹਦਾ, ਮੇਰਾ ਸਤਜੁਗ ਸੱਚਾ ਸੋਹਣਿਓ ਕਲਯੁਗ ਨਾਲ ਲੜਦਾ।
ਆਉਂਦਾ ਸਤਜੁਗ ਸੱਚਾ ਸੋਹਣਿਓ ਕਲ ਯੁੱਗ ਨਾਲ ਲੜਦਾ। ਗੁਰੂ ਨਾਨਕ ਵਰਗੇ ਸੀ ਤੁਰ ਗਏ, ਗੁਰੂ ਨਾਨਕ ਵਰਗੇ ਸੀ ਤੁਰ ਗਏ ਹਲ ਧਰਤੀ ਤੇ ਵਾਕੇ। ਜਿਨ੍ਹਾਂ ਏਕ ਮਕਾਰ ਬਣਾ ਲਿਆ ਸਭ ਏਕ ਕਰਾ ਕੇ, ਜਿਨ੍ਹਾਂ ਏਕ ਮਕਾਰ ਬਣਾ ਲਿਆ ਸਭ ਏਕ ਕਰਾ ਕੇ। ਨਹੀਂ ਇੱਕ ਦੂਜੇ ਦੇ ਕੋਲ ਸੀ, ਹੁਣ ਤਾਂ ਆਪਾਂ ਦੋ ਜਣੇ ਬੈਠੇ ਆ ਨਾ, ਨਹੀਂ ਇੱਕ ਦੂਜੇ ਦੇ ਕੋਲ ਸੀ ਕੋਈ ਆਣ ਵੀ ਖੜਦਾ। ਮੇਰਾ ਸਤਜੁਗ ਸੱਚਾ ਸੋਹਣਿਓ ਕਲ ਯੁੱਗ ਨਾਲ ਲੜਦਾ। ਆਉਂਦਾ ਸਤਜੁਗ ਸੱਚਾ ਸੋਹਣਿਓ ਕਲ ਯੁੱਗ ਨਾਲ ਲੜਦਾ। ਗੁਰੂ ਦਸਵੇਂ ਪਾਤਸ਼ਾਹ ਆਣ ਕੇ, ਗੁਰੂ ਦਸਵੇਂ ਪਾਤਸ਼ਾਹ ਆਣ ਕੇ ਸਿੱਖੀ ਦੇ ਪਿਆਰੇ। ਜਿਨ੍ਹਾਂ ਚਾਰ ਲਾਡਲੇ ਪੁੱਤ ਸੀ ਸਿੱਖੀ ਵਿੱਚ ਵਾਰੇ, ਜਿਨ੍ਹਾਂ ਚਾਰ ਲਾਡਲੇ ਪੁੱਤ ਸੀ ਸਿੱਖੀ ਵਿੱਚ ਵਾਰੇ। ਦੇਖ ਸਿਰ ਦਾਦੇ ਤੇ ਬਾਪ ਦਾ, ਦੇਖ ਸਿਰ ਦਾਦੇ ਤੇ ਬਾਪ ਦਾ ਹਲੇ ਵੀ ਨਹੀਂ ਡਰਦਾ। ਮੇਰਾ ਸਤਜੁਗ ਸੱਚਾ ਸੋਹਣਿਓ ਕਲ ਯੁੱਗ ਨਾਲ ਲੜਦਾ। ਆ ਆਉਂਦਾ ਸਤਜੁਗ ਸੱਚਾ ਸੋਹਣਿਓ ਕਲ ਯੁੱਗ ਨਾਲ ਲੜਦਾ। ਇਹ ਚੜੀ ਜਵਾਨੀ ਜੱਗ ਤੇ, ਇਹ ਚੜੀ ਜਵਾਨੀ ਜੱਗ ਤੇ ਦਿਨ ਚਾਰ ਪਰਾਉਣੀ ਆ। ਉਹ ਜਿਸ ਦਿਨ ਉੱਠ ਗਈ ਧਰਮਵੀਰ ਮੁੜ ਹੱਥ ਨਹੀਂ ਆਉਣੀ। ਉਹ ਜਿਸ ਦਿਨ ਉੱਠ ਗਈ ਧਰਮਵੀਰ ਮੁੜ ਹੱਥ ਨਹੀਂ ਆਉਣੀ। ਕੋਈ ਕਰ ਲਾ ਚੰਗਾ ਕਰਮ ਤੂੰ, ਕੋਈ ਕਰ ਲਾ ਚੰਗਾ ਕਰਮ ਤੂੰ ਪਾਪਾਂ ਵਿੱਚ ਵੜਦਾ। ਮੇਰਾ ਸਤਜੁਗ ਸੱਚਾ ਸੋਹਣਿਓ ਕਲ ਯੁੱਗ ਨਾਲ ਲੜਦਾ। ਆਉਂਦਾ ਸਤਜੁਗ ਸੱਚਾ ਸੋਹਣਿਓ ਕਲ ਯੁੱਗ ਨਾਲ ਲੜਦਾ।
ਕੋਈ ਅੱਜ ਕੱਲ੍ਹ ਕਈ ਵਾਰ ਜਿਵੇਂ ਅਹ ਪੁਰਾਣੇ ਸਮੇਂ ਦੁਗਾਣੇ ਸੀ, ਦੁਗਾਣੇ ਵੀ ਲਿਖਦੇ ਹੋ ਕਿ ਇਕੱਲੇ ਬਸ ਆਪਣੇ ਜਿਹੜੇ ਇਕੱਲੇ ਤੁਸੀਂ ਲਿਖਦੇ ਹੋ?
ਗਾਣੇ ਇਕੱਲੇ ਹੀ ਲਿਖਦਾ ਜੀ ਫਿਲਹਾਲ।
ਕੱਲ ਕੱਲੇ ਦੁਗਾਣੇ ਨਹੀਂ ਲਿਖੇ?
ਹਾਂ, ਮੁਹੰਮਦ ਸੀ ਦਾ ਰੋਡਵੇਜ ਦੀ ਲਾਰੀ ਆ, ਉਹ 'ਚ ਗੀਤ ਗਾਉਂਦਾ ਰਿਹਾ ਫਿਰ ਪਹਿਲਾਂ।
ਹਾਂ
ਹੁਣ ਵੀ ਮਾੜੇ ਮੋਟੇ ਆਉਂਦਾ, ਆ ਗਈ ਰੋਡਵੇਜ ਦੀ ਲਾਰੀ, ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ, ਇਹਦੀ ਕਿਹੜੇ ਰੋਡ ਰਹੂਗੀ।
ਹਾਂ।
ਆ ਗਈ ਰੋਡਵੇਜ ਦੀ ਲਾਰੀ ਆ, ਨਾ ਕੋਈ ਸ਼ੀਸ਼ਾ ਨਾ ਕੋਈ ਬਾਰੀ ਆ, ਇਹਦੀ ਕਿਹੜੇ ਰੂਟ ਦੀ ਤਿਆਰੀ, ਕਿਹੜੇ ਰਸਤੇ ਪੈਣੀ ਆ। ਲੰਮੇ ਸਫ਼ਰ ਤੇ ਜਾਣਾ ਏ ਕਿ ਲੋਕਲ ਰਹਿਣੀ ਆ, ਲੰਮੇ ਸਫ਼ਰ ਤੇ ਜਾਣਾ ਏ ਕਿ ਲੋਕਲ ਰਹਿਣੀ ਆ। ਨੀ ਬੀਬੀ ਬਹਿ ਵੀ ਜਾ ਚੁੱਪ ਕਰਕੇ, ਅਸੀਂ ਤਾਂ ਵੀ ਜਣੇ ਆਂ ਮਰ ਮਰ ਕੇ। ਬੀਬੀ ਬਹਿ ਵੀ ਜਾ ਚੁੱਪ ਕਰਕੇ, ਅਸੀਂ ਤਾਂ ਵੀ ਜਣੇ ਆਂ ਮਰ ਮਰ ਕੇ। ਧੱਕੇ ਨਾਲ ਸਟਾਰਟਿੰਗ ਕਰਕੇ ਇੱਥੇ ਮਸਾਲੇ ਆਂਦੀ ਆ। ਹੁਣੇ ਕਿਵੇਂ ਮੈਂ ਕਹਿ ਦੇਵਾਂ ਇਹ ਮੋਗੇ ਜਾਂਦੀ ਆ, ਹੁਣੇ ਮੈਂ ਕਿਵੇਂ ਮੈਂ ਕਹਿ ਦੇਵਾਂ ਇਹ ਮੋਗੇ ਜਾਂਦੀ ਆ। ਬੇਬੇ ਗਈ ਤੁਰਦੀ ਟਿਕਟ ਕਟਾ ਕੇ, ਵੇਖੀ ਬੱਸ ਵਿੱਚ ਨਜ਼ਰ ਪਮਾ ਕੇ। ਬਹਿ ਗਈ ਤੁਰਦੀ ਟਿਕਟ ਕਟਾ ਕੇ, ਵੇਖੀ ਬੱਸ ਵਿੱਚ ਨਜ਼ਰ ਪਮਾ ਕੇ, ਵੇਖੀ ਬੱਸ ਵਿੱਚ ਨਜ਼ਰ ਪਮਾ ਕੇ। ਜ਼ਿੰਮੇਵਾਰੀ ਕੀਹਦੀ ਆ, ਕਿੱਥੇ ਬੈਠਾ ਮੈਂ ਕੋਈ ਸਾਬਤ ਸੀਟ ਨਾ ਦੀਂਦੀ ਆ।
ਇਹ ਜੇ ਗੱਲ ਕਰੀਏ, ਹੁਣ ਸੋਸ਼ਲ ਮੀਡੀਆ ਜ਼ਮਾਨਾ ਹੈਗਾ, ਤੁਸੀਂ ਵੇਖਦੇ ਹੋਵੋਗੇ ਅਕਸਰ ਹੀ ਵੀ ਕਈ ਜਿਨ੍ਹਾਂ ਨੂੰ ਗਾਉਣਾ ਵੀ ਨਹੀਂ ਆਉਂਦਾਗਾ, ਲੋਕੀ ਉਹਨੂੰ ਪ੍ਰਮੋਟ ਕਰ ਦਿੰਦੇ ਆ, ਉਦੋਂ ਫਿਰ ਮਨ ਦੁਖਦਾ ਫਿਰ ਉਦੋਂ।
ਹਾਂ ਸਰ, ਹਾਂ ਸਰ, ਹਾਂ ਸਰ, ਹਾਂ ਸਰ, ਇਹ ਦੁਖਦਾ ਫਿਰ ਮਨ ਤਾਂ। ਕਈ ਵਾਰੀ ਟਾਈਮ ਵੀ ਨਹੀਂ ਦਿੰਦੇ, ਬਹਾ ਕੇ ਮੋੜ ਦਿੰਦੇ ਅਗਲੇ।
ਹਾਂ ਹਾਂ
ਜਿਵੇਂ ਪੱਕੇ ਸੀ ਵਿਸਾਖੀ, ਇਹ ਆਪਣਾ ਟਹਿਣੇ ਵਾਲਾ ਸੀ ਆਪਣਾ ਆਇਆ ਵੀਰ ਜੀ ਟਹਿਣੇ ਆ, ਕੀ ਵੱਜਦਾ ਟਹਿਣੇ ਵਾਲਾ ਉਹ ਵੱਜਦਾ ਇਹ ਨੀ ਜਿਹੜਾ ਟੈਸ਼ਨ ਆਈ ਦਾ ਟਹਿਣੇ ਵਾਲਾ ਦਾ ਜਗਦੇਵ ਟਹਿਣਾ, ਉਹਨਾਂ ਨੇ ਮੈਨੂੰ ਬਾਹਰ ਰੱਖਿਆ।
ਹੂੰ ਨਰਮ ਸਿੱਧੂ। ਹਾਂ
ਮੈਂ ਰੋਟੀ ਖਾਣ ਵੀ ਜਾਂਦਾ ਸੀ ਤਾਂ ਵੀਰੇ ਬਹਿ ਜਾ ਤੂੰ, ਤੈਨੂੰ ਟਾਈਮ ਮਿਲੂਗਾ, ਵੀਰੇ ਬਹਿ ਜਾ ਤੂੰ, ਮੈਨੂੰ ਟਾਈਮ ਟਾਈਮ ਮਿਲੂ। ਆਥਣ ਹੋ ਗਏ ਪਰ ਉਹਨਾਂ ਨੇ ਮੈਨੂੰ ਟਾਈਮ ਹੋਰ ਕਲਾਕਾਰਾਂ ਨੂੰ ਦਿੰਦੇ ਰਹੇ।
ਹਾਂ ਉਹ ਫਿਰ ਯਾਨੀ ਕਿ ਦੁੱਖ ਹੁੰਦਾ ਨਾ।
ਹਾਂ ਵੈਸੇ ਹੁਣ ਵੀ ਟੁੱਲੂ ਦਾ ਮੁੰਡਾ ਦਾ ਵੀਰੇ ਮੇਰਾ ਤੇਰੇ ਤੇ ਲਾਂਭਾ ਰਹਿ ਗਿਆ। ਮੈਂ ਕੋਈ ਨਹੀਂ ਵੀਰੇ, ਗਰੀਬਾਂ ਦਾ ਕਾਹਦਾ ਲਾਂਭਾ ਹੁੰਦਾ, ਗਰੀਬ ਬੰਦੇ ਦਾ ਕੋਈ ਲਾਂਭਾ ਨਹੀਂ ਹੁੰਦਾ ਵੀਰੇ।
ਹਾਂ ਵੀ ਮੈਨੂੰ ਲੱਗਦਾ ਕਿ ਕਿਤੇ ਆਰਥਿਕ ਤੰਗੀ ਕਾਰਨ ਕਰਕੇ ਹਨਾ ਵੀ ਥੋੜੀ ਜੀ ਥੋੜਾ ਰਹਿ ਗਿਆ ਨਾ।
ਹਾਂ ਵੀਰੇ, ਮੈਂ ਪਿੱਛੇ ਜੇ ਰਿਹਾ, ਪਹਿਲਾਂ ਤੋਂ ਪਿੱਛੇ ਨੂੰ ਤੁਰਿਆ ਜਾਂਦਾ, ਪਤਾ ਨਹੀਂ ਕਿਸਮਤ ਦੀ ਗੱਲ ਆ ਤੇ ਪਤਾ ਨਹੀਂ ਕੀ ਚੱਕਰ ਆ ਰੱਬ ਦੀ ਮਿਹਰ ਦੀ, ਪਰ ਜਿਹੜਾ ਉਹਦੇ ਰੱਬ ਨੂੰ ਮੰਨਣ ਵਾਲਾ ਉਹ ਬੰਦਾ ਹਮੇਸ਼ਾ ਪਿੱਛੇ ਨੂੰ ਜਾਂਦਾ।
ਹਾਂ ਹਾਂ ਹਾਂ
ਤੇ ਇਹ ਦੇਖ ਲਓ, ਜਦੋਂ ਆਪਾਂ ਬਾਬੇ ਨੂੰ ਮੰਨਦੇ ਆ ਜਾਂ ਕਿਸੇ ਦੇ ਮੱਥਾ ਟੇਕਦੇ ਆ, ਬੰਦਾ ਪਿੱਛੇ ਨੂੰ ਤੁਰਿਆ ਜਾਊ, ਉਹਨੂੰ ਮੂਹਰੇ ਟਾਈਮ ਨਹੀਂ ਦਿੰਦਾ, ਹੌਲੀ ਹੌਲੀ ਕਿਤੇ ਵੇਲੇ ਲੱਗ ਕਿਉਂ ਮੈਂ ਨਾ ਐਡੀ ਵੱਡੀ ਉਹਨਾਂ ਚੀਜ਼ ਦਿੱਤੀ ਆ, ਕਦੇ ਨਾ ਕਦੇ ਤਾਂ ਰਹਿਮਤ ਪਾਉਣਗੇ, ਜਾਂ ਤੁਹਾਡੇ ਤੇ ਕੋਈ ਰਹਿਮਤ ਪਾਈ ਹੈ ਵੀਰੇ, ਤੇ ਤੁਸੀਂ ਮੈਨੂੰ ਟਾਈਮ ਦਿੱਤਾ ਇੰਨਾ,
ਲੱਗਦੇ ਟਾਈਮ ਚਲੋ। ਹੂੰ ਹਾਂ ਚਲੋ, ਬਹੁਤ ਵਧੀਆ ਲੱਗਾ ਤੁਹਾਡੇ ਗੱਲ ਸੁਣ ਕੇ। ਅਸੀਂ ਵੀ ਆਸ ਕਰਦੇ ਹਾਂ ਕਿ ਤੁਹਾਨੂੰ ਕੋਈ ਨਾ ਕੋਈ ਹਜੇ ਹੱਥ ਮਿਲੇ।
ਧੰਨਵਾਦ।
ਸੋ ਅਕਸਰ ਹੀ ਦੇਖਿਆ ਜਾਂਦਾ ਹੈ ਕਿ ਬੇਸੁਰਿਆਂ ਨੂੰ ਜਿਹੜਾ ਹੈਗਾ ਟਾਈਮ ਦਿੱਤਾ ਜਾਂਦਾ ਹੈਗਾ ਜਾਂ ਉਹਨਾਂ ਨੂੰ ਅੱਗੇ ਲਿਆਂਦਾ ਜਾਂਦਾ। ਅ, ਲੋੜ ਹੈ ਪੰਜਾਬ ਦੇ ਵਿੱਚ ਇਹ ਜਿਹੇ ਹਜ਼ਾਰਾਂ ਲੋਕ ਟੈਲੈਂਟ ਬੈਠੇ ਨੇ ਜੋ ਲਿਖਦੇ ਵੀ ਨੇ ਤੇ ਗਾਉਂਦੇ ਨੇ, ਪਰ ਆਰਥਿਕ ਤੰਗੀਆਂ ਕਾਰਨ ਕਰਕੇ ਰਹਿ ਜਾਂਦੇ ਨੇ। ਹੁਣ ਦੇਖਣਾ ਆਉਣ ਵਾਲੇ ਸਮੇਂ ਦੇ ਵਿੱਚ ਧਰਮਵੀਰ ਦੇ ਜੋ ਸੁਪਨਾ ਹੈ ਇੱਕ ਵਾਰ ਆਪਣਾ ਨਾ- ਗਾਣਾ ਕਰਨ ਦਾ ਅਤੇ ਅ, ਜਿਹੜਾ ਕੋਈ ਹੱਥ ਅਜਿਹਾ ਆਉਂਦਾ ਹੈ ਕਿ ਇਹਦੇ ਕੋਈ ਹੱਥ ਫੜਦਾ ਹੈ ਕਿ ਇੱਕ ਵਾਰ ਇਹਦੀ ਗਾਣਾ ਰਿਲੀਜ਼ ਹੋਵੇ ਤਾਂ ਜੋ ਇਹਨੂੰ ਵੀ ਲੱਗੇ ਵੀ ਹਾਂ ਵੀ ਵਾਕਈ ਮੈਂ ਆਪਣਾ ਮੁਕਾਮ ਹਾਸਲ ਕੀਤਾ। ਤੇ ਅਸੀਂ ਵੀ ਕੋਸ਼ਿਸ਼ ਕਰਾਂਗੇ ਕਿ ਇਸ ਦੇ ਗਾਣੇ ਰਿਲੀਜ਼ ਕਰਾਉਣ ਦੀ ਵੀ ਕੋਸ਼ਿਸ਼ ਕਰੀਏ। ਜੇਕਰ ਸਾਡੀ ਇਹ ਵੀਡੀਓ ਜਾਂ ਧਰਮਵੀਰ ਦੇ ਤੁਹਾਨੂੰ ਗਾਣੇ ਇਹਦੀ ਲਿਖਣੀ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਕੋਈ ਇਹਦੀ ਮਦਦ ਕਰ ਸਕਦੇ ਹੋ ਤਾਂ ਸਾਨੂੰ ਕਮੈਂਟ ਵਿੱਚ ਸਾਡੇ ਨੰਬਰਾਂ ਉੱਪਰ ਤੁਸੀਂ ਗੱਲਬਾਤ ਕਰਕੇ ਇਹਦੇ ਨਾਲ ਤੁਸੀਂ ਰਾਬਤਾ ਕਾਇਮ ਕਰਾ ਸਕਦੇ ਹੋ। ਕੈਮਰਾਮੈਨ ਧਰਮਿੰਦਰ।